Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅਮਰੀਕਾ ਵੱਲੋਂ ਕੈਨੇਡਾ ਦੀ ਖਾਦ ਉੱਪਰ ਟੈਰਿਫ ਲਾਉਣ ਦੀ ਧਮਕੀ ਦਿੱਤੀ ਗਈ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਅਗਲੇ ਸਾਲ ਘਰਾਂ ਦੀਆਂ ਕੀਮਤਾਂ ਕੈਨੇਡਾ ਦੇ ਵਿੱਚ ਵੱਧ ਸਕਦੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਬੀਸੀ ਦੇ ਆਈਵੀਐਫ ਪ੍ਰੋਗਰਾਮ ਸੰਬੰਧੀ ਲੋਕਾਂ ਦੇ ਵਿੱਚ ਚਿੰਤਾ ਹੈ, ਇਹ ਗੱਲਬਾਤ ਕਰਨੀ ਹੈ। ਚੌਥੀ ਗੱਲਬਾਤ ਕਰਨੀ ਹੈ, ਕੈਨੇਡਾ ਦੇ ਵਿੱਚ ਟੋਰਾਂਟੋ ਦੇ ਵਿੱਚ ਸਭ ਤੋਂ ਵੱਧ ਚੂਹੇ ਆ, ਇੱਕ ਰਿਪੋਰਟ ਆਈ ਹੈ, ਤੇ ਕੈਨੇਡਾ ਵੱਲੋਂ ਦੁਨੀਆ ਦੇ ਵੱਡੇ ਵਿਗਿਆਨੀਆਂ ਤੇ ਪ੍ਰੋਫੈਸਰਾਂ ਨੂੰ ਆਪਣੇ ਵੱਲ ਖਿੱਚਣ ਦਾ ਯਤਨ ਕੀਤਾ ਜਾ ਰਿਹਾ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਰਾਸ਼ਟਰਪਤੀ ਟਰੰਪ ਦੀ ਅੱਜ ਦਿੱਤੀ ਧਮਕੀ ਬਾਰੇ। ਰਾਸ਼ਟਰਪਤੀ ਟਰੰਪ ਨੇ ਸਾਫ਼ ਤੌਰ ਦੇ ਉੱਤੇ ਧਮਕੀ ਦਿੱਤੀ ਹੈ ਕਿ ਜਿਹੜੇ ਕੈਨੇਡੀਅਨ ਫਰਟੀਲਾਈਜ਼ਰ ਨੇ, ਕੈਨੇਡਾ ਦੀ ਖਾਦ ਆ, ਇਹਦੇ ਉੱਤੇ ਅਸੀਂ ਟੈਰਿਫ ਲਾਵਾਂਗੇ। ਇੱਕ ਰਾਊਂਡ ਟੇਬਲ ਵਾਸ਼ਿੰਗਟਨ ਦੇ ਵਿੱਚ ਹੋਈ ਆ, ਉੱਥੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਕਿਹਾ ਕਿ ਉਹ ਬਹੁਤ ਜ਼ਿਆਦਾ ਵੈਰੀ ਸਵੀਅਰ ਟੈਰਿਫ, ਜਿਹੜੇ ਉਹਨੇ ਸ਼ਬਦ ਵਰਤੇ ਆ, ਕਿ ਜਿਹੜਾ ਫਰਟੀਲਾਈਜ਼ਰ ਇੰਪੋਰਟ ਕੀਤਾ ਜਾਂਦਾ, ਭਾਵ ਕੈਨੇਡਾ ਤੋਂ ਜਿਹੜੀ ਖਾਦ ਅਮਰੀਕਾ ਜਾਂਦੀ ਆ, ਉਹਦੇ ਉੱਤੇ ਅਸੀਂ ਬਹੁਤ ਜ਼ਿਆਦਾ ਟੈਰਿਫ ਲਾਵਾਂਗੇ। ਕਾਰਨ ਸਿੱਧਾ ਦੱਸਿਆ ਕਿ ਇਸ ਖਾਦ ਦੇ ਨਾਲ ਜਿਹੜੇ ਲੋਕਲ ਫਰਟੀਲਾਈਜ਼ਰ ਨੇ, ਅਮਰੀਕਾ ਦੇ ਫਰਟੀਲਾਈਜ਼ਰ ਪ੍ਰੋਡਕਸ਼ਨ ਜਿਹੜਾ ਸੈਕਟਰ ਆ, ਉਹਦਾ ਬਹੁਤ ਨੁਕਸਾਨ ਹੋ ਰਿਹਾ। ਅਮਰੀਕਾ ਬਹੁਤਾ ਨਿਰਭਰ ਕੈਨੇਡਾ ਦੇ ਉੱਤੇ ਕਰਦਾ ਖਾਦ ਦੇ ਲਈ। ਹੈ ਤਾਂ ਹੈ ਅਮਰੀਕਾ ਦੇ ਵਿੱਚ ਆਪਣੀਆਂ ਖਾਦ ਬਣਾਉਣ ਵਾਲੀਆਂ ਫੈਕਟਰੀਆਂ, ਸਾਰਾ ਕੁਝ, ਪਰ ਉਹ ਏਡੇ ਵੱਡੇ ਪੱਧਰ ਦੇ ਉੱਤੇ ਨਹੀਂ ਜਿੰਨਾ ਕੈਨੇਡਾ ਦੇ ਕੋਲ ਆ। ਜਿਹੜਾ ਬਹੁਤਾ ਫਰਟੀਲਾਈਜ਼ਰ ਆ ਅਮਰੀਕਾ ਦੇ ਵਿੱਚ, ਜਿਹੜਾ ਫਾਰਮਰ ਉੱਥੇ ਵਰਤਦੇ ਆ, ਉਹ ਕੈਨੇਡਾ ਤੋਂ ਆਉਂਦਾ। ਸਪੈਸ਼ਲੀ ਜਿਹੜਾ ਪੋਟਾਸ਼ ਆ, ਜਿਹੜਾ ਕਿ ਬਹੁਤ ਫਸਲ ਦੇ ਲਈ ਆਪਾਂ ਸਾਰੇ ਜਾਣਦੇ ਆ ਕਿ ਬਹੁਤ ਜ਼ਰੂਰੀ ਹੁੰਦਾ, ਚਾਹੇ ਉਹ ਜਿਹੜੇ ਪੋਟੈਟੋਜ਼ ਆ, ਚਾਹੇ ਕੌਰਨ ਆ। ਕੈਨੇਡਾ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਪੋਟਾਸ਼ ਪ੍ਰੋਡਿਊਸਰ ਆ। ਦੁਨੀਆ ਦੇ ਵਿੱਚ ਸਭ ਤੋਂ ਵੱਧ ਜੇ ਕੋਈ ਪੋਟਾਸ਼ ਕਿਤੇ ਪੈਦਾ ਹੁੰਦਾ, ਕੈਨੇਡਾ ਦੇ ਵਿੱਚ ਹੁੰਦਾ। ਤੇ ਜਿੰਨਾ ਕੈਨੇਡਾ ਪੈਦਾ ਕਰਦਾ, ਉਹਦੇ ਵਿੱਚੋਂ ਅੱਧਾ ਜਾਂ ਅੱਧੇ ਤੋਂ ਵੀ ਜ਼ਿਆਦਾ ਜਿਹੜਾ ਉਹ ਅਮਰੀਕਾ ਨੂੰ ਜਾਂਦਾ। ਹੁਣ ਨੁਕਸਾਨ ਜਿਹੜਾ ਅਸਰ ਦੋਵਾਂ ਦੇ ਉੱਤੇ ਪੈ ਰਿਹਾ। ਕੈਨੇਡਾ ਜਿਹੜਾ ਬਹੁਤ ਵੱਡਾ ਐਕਸਪੋਰਟ ਆ, ਉਹ ਯੂਐਸ ਦੇ ਉੱਤੇ ਕਰ ਰਿਹਾ। ਯੂਐਸ ਕਹਿੰਦਾ ਸਾਨੂੰ ਘਾਟਾ ਪੈ ਰਿਹਾ ਕਿਉਂਕਿ ਸਾਡੇ ਲੋਕਲ ਫਰਟੀਲਾਈਜ਼ਰ ਜਿਹੜੀ ਪ੍ਰੋਡਕਸ਼ਨ ਆ, ਉਹਦੇ ਉੱਤੇ ਅਸਰ ਪੈ ਰਿਹਾ। ਹੁਣ ਜੇ ਟੈਰਿਫ ਲਾ ਦਿੱਤੇ, ਇਹਦੇ ਨਾਲ ਅਮਰੀਕਾ ਦੇ ਕਿਸਾਨਾਂ ਨੂੰ ਉਹ ਮਹਿੰਗਾ ਹੋ ਜਾਊਗਾ। ਤੇ ਜੇ ਇਹ ਲੱਗ ਗਏ ਟੈਰਿਫ, ਜਿਹਦੀ ਕਿ ਸੰਭਾਵਨਾ ਕਾਫੀ ਹੱਦ ਤੱਕ ਦੱਸੀ ਜਾ ਰਹੀ ਆ, ਅਮਰੀਕਾ ਦੇ ਫਾਰਮਰ ਕੁਦਰਤੀ ਤੌਰ ਦੇ ਉੱਤੇ ਜ਼ਿਆਦਾ ਪੇ ਕਰਨਗੇ। ਫਾਰਮਿੰਗ ਦੀ ਕਾਸਟ ਜਿਹੜੀ ਖੇਤੀਬਾੜੀ ਦੇ ਉੱਤੇ ਚੱਲ ਜਾਊਗੀ। ਜੇ ਖੇਤੀਬਾੜੀ ਦੇ ਉੱਤੇ ਚੱਲਦੀ ਹੈ, ਹੁਣ ਪੋਟਾਸ਼ ਤੇ ਹਰ ਚੀਜ਼ ਨੂੰ ਪੈਣਾ, ਕਿਸੇ ਵੀ ਫਸਲ ਨੂੰ, ਕਿਸੇ ਵੀ ਸਬਜ਼ੀਆਂ ਨੂੰ, ਉਹਦੇ ਨਾਲ ਜਿਹੜੀ ਫੂਡ ਦੀ ਕਾਸਟ ਆ, ਫੂਡ ਪ੍ਰੋਡਕਸ਼ਨ ਦੀ ਕਾਸਟ ਆ, ਉੱਤੇ ਚੱਲ ਜੂਗੀ। ਤੇ ਐਕਸਪਰਟ ਇਹ ਕਹਿੰਦੇ ਆ ਕਿ ਇਸ ਟੈਰਿਫ ਦਾ ਸਿੱਧਾ ਸਿੱਧਾ ਅਮਰੀਕਾ ਦੇ ਕਿਸਾਨਾਂ ਦੇ ਉੱਤੇ ਅਸਰ ਜ਼ਿਆਦਾ ਪੈਣਾ, ਕੈਨੇਡਾ ਦੀ ਇਕਨੋਮੀ ਪ੍ਰੋਡਕਸ਼ਨ ਦੇ ਉੱਤੇ ਇੰਨਾ ਜ਼ਿਆਦਾ ਅਸਰ ਨਹੀਂ ਪੈਣਾ। ਅਮਰੀਕਾ ਦੀ ਐਗਰੀਕਲਚਰ ਪਹਿਲਾਂ ਹੀ ਸਟਰਗਲ ਕਰ ਰਹੀ ਹੈ। ਵੈਸੇ ਤਾਂ ਪੂਰੀ ਦੁਨੀਆ ਦੇ ਵਿੱਚ ਖੇਤੀਬਾੜੀ ਦਾ ਧੰਦਾ ਇਸ ਵੇਲੇ ਸਟਰਗਲ ਕਰ ਰਿਹਾ, ਬਹੁਤ ਸਾਰੇ ਲੋਕ ਇਸ ਧੰਦੇ ਨੂੰ ਛੱਡ ਕੇ ਬਾਹਰ ਜਾ ਰਹੇ ਆ, ਪਰ ਅਮਰੀਕਾ ਦੇ ਵਿੱਚੋਂ ਹੀ ਲੋਕ ਇਸ ਧੰਦੇ ਦੇ ਵਿੱਚ ਕਾਫੀ ਸਟਰਗਲ ਕਰ ਰਹੇ ਆ।
ਮਸੀਂ ਕੁਛ ਖੇਤੀ ਦੇ ਵਿੱਚੋਂ ਅਮਰੀਕਾ ਦੇ ਵਿੱਚ ਬਹੁਤ ਕੁਛ ਬਚ ਨਹੀਂ ਰਿਹਾ। ਉਹਦਾ ਕਾਰਨ ਇੱਕ ਤਾਂ ਟ੍ਰੇਡ ਵਾਰ ਆ ਚੀਨ ਦੇ ਨਾਲ, ਦੂਜਾ ਕੈਨੇਡਾ ਦੇ ਨਾਲ ਪਤਾ ਕੁਛ ਨਹੀਂ ਕੀ ਹੋਣਾ, ਤੀਜਾ ਉਹੀ ਫਸਲ ਵਿਕਦੀ ਕਿਤੇ ਨਹੀਂ ਹੈ। ਸੋ ਜੇ ਇਹ ਸਾਰੇ ਕੁਛ ਦੇ ਉੱਤੇ ਖਾਦ ਦੀ ਜਿਹੜੀ ਵਾਧੂ ਕੀਮਤ ਉਹਨਾਂ ਦੇ ਸਿਰ ਪੈ ਜਾਂਦੀ ਹੈ ਤਾਂ ਸਿਚੁਏਸ਼ਨ ਹੋਰ ਜ਼ਿਆਦਾ ਮਾੜੀ ਹੋ ਸਕਦੀ ਹੈ। ਜਿਹੜੇ ਟੈਰਿਫ ਦੀਆਂ ਧਮਕੀਆਂ ਆਪਾਂ ਜਾਣਦੇ, ਕੋਈ ਨਵੀਂ ਗੱਲ ਨਹੀਂ ਹੈ, ਇੱਦਾਂ ਦੇ ਮੂਵ ਪਹਿਲਾਂ ਵੀ ਹੋ ਚੁੱਕੇ ਆ। ਫਰਟੀਲਾਈਜ਼ਰ ਦੇ ਪ੍ਰਾਈਸ ਜਿਹੜੇ ਆ ਪਹਿਲਾਂ ਵੀ ਉੱਤੇ ਜਾ ਚੁੱਕੇ ਆ। ਇਸ ਸਾਲ ਦੇ ਸ਼ੁਰੂ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਅਨਾਉਂਸ ਕੀਤਾ ਸੀ ਕਿ ਇੱਕ ਬਲੈਂਕਟ ਹੀ ਪੂਰੇ ਦਾ ਪੂਰਾ 25% ਟੈਰਿਫ ਸਾਰੇ ਕੈਨੇਡਾ ਦੇ ਸਮਾਨ ਦੇ ਉੱਤੇ ਲਾ ਦੇਣਾ। ਪੋਟਾਸ਼ ਦਾ ਪ੍ਰਾਈਸ ਜਿਹੜਾ ਆ ਉਹ $303 ਤੋਂ $348 ਇੱਕ ਟਨ ਦੇ ਲਈ ਉੱਤੇ ਨੂੰ ਜੰਪ ਕਰ ਗਿਆ ਸੀ, ਉਹ ਵੀ ਕੁਝ ਹਫ਼ਤਿਆਂ ਦੇ ਵਿੱਚ ਵਿੱਚ ਹੀ। ਜਿਹੜੇ ਫਾਰਮਰ ਨੇ ਖਾਸ ਕਰਕੇ ਉੱਥੇ ਅਮਰੀਕਾ ਦੇ ਵਿੱਚ ਮਿਡ ਵੈਸਟ ਦੇ ਵਿੱਚ ਆਇਓਵਾ, ਨਬਰਾਸਕਾ ਜਾਂ ਕੈਂਸਸ ਦੇ ਨੇੜੇ ਤੇੜੇ, ਉੱਥੇ ਕਾਸਟ ਬਹੁਤ ਵੱਧ ਗਈ ਸੀ ਜਿਹੜੀ ਪਹਿਲਾਂ ਦੇਖੀ ਨਹੀਂ ਸੀ ਕਿਤੇ। ਜਦੋਂ ਫਿਰ ਬੈਕਲੈਸ਼ ਉਹਦਾ, ਫਾਰਮਰਸ ਨੇ ਰੌਲਾ ਪਾਇਆ ਬਹੁਤ ਜ਼ਿਆਦਾ, ਜਿਹੜੇ ਰਿਪਬਲਿਕਨਸ ਕੋਲ ਗਏ, ਤੇ ਉਹ ਤੋਂ ਬਾਅਦ ਰਾਸ਼ਟਰਪਤੀ ਟਰੰਪ ਨੇ ਜਿਹੜੇ ਇਹਦੇ ਟੈਰਿਫ ਸੀਗੇ ਫਰਟੀਲਾਈਜ਼ਰ ਦੇ ਘਟਾ ਕੇ 10% ਦੇ ਉੱਤੇ ਲੈ ਆਉਂਦੇ ਸੀ। ਐਕਸਪਰਟ ਇਹ ਕਹਿੰਦੇ ਆ ਕਿ ਅਮਰੀਕਾ ਕੈਨੇਡੀਅਨ ਪੋਟਾਸ਼ ਨੂੰ ਰਿਪਲੇਸ ਨਹੀਂ ਕਰ ਸਕਦਾ। ਅਮਰੀਕਾ ਇੰਨਾ ਕੁ ਪੋਟਾਸ਼ ਪੈਦਾ ਹੀ ਨਹੀਂ ਕਰਦਾ ਵੀ ਉਹਨਾਂ ਦਾ ਆਪਣੇ ਪੱਧਰ ਦੇ ਉੱਤੇ ਸਰ ਜਾਵੇ। ਜੇ ਤਾਂ ਕੋਈ ਇਹੋ ਜਿਹਾ ਕੰਮ ਕਾਰ ਜਾਂ ਇੱਦਾਂ ਦੀ ਇੰਡਸਟਰੀ ਹੈਗੀ ਆ ਵੀ ਉਹ ਅਮਰੀਕਾ ਦੇ ਵਿੱਚ ਵੀ ਕਾਰਾਂ ਅਮਰੀਕਾ ਦੇ ਵਿੱਚ ਵੀ ਬਣਦੀਆਂ, ਕੈਨੇਡਾ ਦੇ ਵਿੱਚ ਵੀ ਬਣਦੀਆਂ, ਕੈਨੇਡਾ ਵਾਲੀਆਂ ਕਾਰਾਂ ਦੇ ਉੱਤੇ ਜ਼ਿਆਦਾ ਟੈਰਿਫ ਲਾ ਦਿਓ, ਉਹ ਅਮਰੀਕਾ 'ਚ ਮਹਿੰਗੀਆਂ ਹੋ ਜਾਣਗੀਆਂ, ਲੋਕ ਕੈਨੇਡਾ ਦੀਆਂ ਕਾਰਾਂ ਛੱਡ ਕੇ ਲੋਕਲ ਕਾਰਾਂ ਖਰੀਦਣੀਆਂ ਸ਼ੁਰੂ ਕਰ ਦੇਣਗੇ। ਇਸ ਮਾਮਲੇ ਦੇ ਵਿੱਚ ਤੇ ਅਮਰੀਕਾ ਦੇ ਕੋਲੇ ਓਨਾ ਪੋਟਾਸ਼ ਪੈਦਾ ਹੀ ਨਹੀਂ ਹੋ ਰਿਹਾ। ਹੁਣ ਇਹਦਾ ਅਸਰ ਉਹਨਾਂ ਦੇ ਉੱਤੇ ਕਿੰਨਾ ਕੁ ਪੈਂਦਾ, ਉਹਨੂੰ ਕੀ ਕਰਦੇ ਆ ਜਿਹੜੇ ਇਹ ਫਰਟੀਲਾਈਜ਼ਰ ਇੰਡਸਟਰੀ ਦੇ ਮਾਹਰ ਨੇ, ਉਹ ਇਸ ਗੱਲ ਦੇ ਸਾਫ਼ ਉਲਟਾ, ਉਹ ਕਹਿੰਦੇ ਵੀ ਇਹ ਫੈਸਲਾ ਕੋਈ ਬਹੁਤ ਚੰਗਾ ਫੈਸਲਾ ਨਹੀਂ ਆ। ਇਹਦੇ ਨਾਲ ਅਮਰੀਕਾ ਦੀ ਡਿਪੈਂਡੈਂਸ ਕੈਨੇਡਾ ਦੇ ਉੱਤੇ ਜ਼ਿਆਦਾ ਆ ਤੇ ਟੈਰਿਫ ਦੇ ਨਾਲ ਅਮਰੀਕਾ ਦੇ ਫਾਰਮਰਸ ਦੇ ਉੱਤੇ ਜ਼ਿਆਦਾ ਅਸਰ ਪੈਣਾ ਆ, ਤੇ ਇਹਦੇ ਨਾਲ ਹੋਣਾ ਕੀ ਆ ਕਿ ਅਸਲ ਦੇ ਵਿੱਚ ਇਨਸਟੇਬਿਲਿਟੀ ਪੈਦਾ ਹੋ ਜੂਗੀ ਜਾਂ ਅਨਸਰਟਨਟੀ ਪੈਦਾ ਹੋ ਜੂਗੀ। ਜਿਹੜਾ ਕ੍ਰਾਸ ਬਾਰਡਰ ਐਗਰੀਕਲਚਰਲ ਟ੍ਰੇਡ ਆ ਦੋਵਾਂ ਦੇਸ਼ਾਂ ਦਾ ਆਪਸ ਦੇ ਵਿੱਚ ਹੁੰਦਾ, ਉਹਦੇ ਉੱਤੇ ਅਸਰ ਪਊਗਾ। ਜਿਹੜੇ ਰਾਜਨੀਤਿਕ ਰਿਸ਼ਤੇ ਨੇ ਇਹਨਾਂ ਦੋਵਾਂ ਦੇ ਵਿੱਚ, ਕੈਨੇਡਾ ਦੇ ਵਿੱਚ ਤੇ ਅਮਰੀਕਾ ਦੇ ਵਿੱਚ, ਉਹਦੇ ਉੱਤੇ ਵੀ ਅਸਰ ਪੈ ਸਕਦਾ ਹੈ। ਤੇ ਬਾਟਮ ਲਾਈਨ ਇਹ ਆ ਕਿ ਟੈਰਿਫ ਦੇ ਨਾਲ ਕਿਹਾ ਤੇ ਹੈ ਰਾਸ਼ਟਰਪਤੀ ਟਰੰਪ ਨੇ ਵੀ ਟੈਰਿਫ ਲਾਉਣੇ ਆ, ਲਾਉਣੇ ਵੀ ਮੋਟੇ ਆ, ਪਰ ਇਹਦਾ ਫਿਲਹਾਲ ਜਿਹੜੀ ਗੱਲ ਸਮਝ ਆ ਰਹੀ ਆ ਉਹ ਅਮਰੀਕਾ ਦੇ ਉੱਤੇ ਮਾੜਾ ਅਸਰ ਜ਼ਿਆਦਾ ਪੈਣਾ, ਕੈਨੇਡਾ ਦੇ ਉੱਤੇ ਘੱਟ। ਅਗਲੀ ਗੱਲਬਾਤ ਆਈਵੀਐਫ ਬਾਰੇ। BC ਦੇ ਵਿੱਚ ਜਿਹੜਾ ਆਈਵੀਐਫ ਪ੍ਰੋਗਰਾਮ ਆ ਉਹਦੇ ਉੱਤੇ ਇਸ ਵੇਲੇ ਸਵਾਲ ਉੱਠ ਰਹੇ ਆ। ਜਿਹੜੀ ਆਈਵੀਐਫ ਇੱਕ ਜਿਹਨੂੰ ਟੈਸਟ ਟਿਊਬ ਬੇਬੀ ਵੀ ਕਹਿੰਦੇ ਆ, ਇਨ ਵਿਟਰੋ ਫਰਟੀਲਾਈਜੇਸ਼ਨ ਵੀ ਕਹਿੰਦੇ ਆ, ਉਹ ਕੈਨੇਡਾ ਦੇ ਵਿੱਚ ਵੱਖ-ਵੱਖ ਸੂਬਿਆਂ ਦੀਆਂ ਉਹਦੇ ਉੱਤੇ ਪਾਲਿਸੀਜ਼ ਵੱਖਰੀਆਂ ਵੱਖਰੀਆਂ ਨੇ। ਹੁਣ ਉਹਦੇ ਸਬੰਧ ਦੇ ਵਿੱਚ BC ਨੇ ਪਿਛਲੇ ਸਾਲ ਇਹ ਫ੍ਰੀ ਕਰ ਦਿੱਤਾ ਸੀ ਬਈ ਇਹ ਆਪਾਂ ਇਹਨੂੰ ਫ੍ਰੀ ਕਰ ਰਹੇ ਹਾਂ ਤੇ ਤੁਸੀਂ ਜਿਹੜਾ ਇਹਨੂੰ ਅਵੇਲ ਕਰ ਸਕਦੇ ਆ। ਉਹਦੇ ਪਿੱਛੇ ਕਈ ਕਾਰਨ ਨੇ। ਕਾਰਨ ਇੱਕ ਤਾਂ ਇਹ ਆ ਵੀ ਕਿਉਂਕਿ ਪਾਪੂਲੇਸ਼ਨ ਘਟ ਰਹੀ ਹੈ ਇਸ ਵੇਲੇ ਨਾ, ਪਾਪੂਲੇਸ਼ਨ ਆਪਣੀ ਉਨੀ ਵੱਧ ਰਹੀ ਨਹੀਂ। ਕੈਨੇਡਾ ਦੀ ਪਾਪੂਲੇਸ਼ਨ ਕਿਉਂ ਨਹੀਂ ਵੱਧ ਰਹੀ? ਲੋਕ ਬੱਚੇ ਨਹੀਂ ਪੈਦਾ ਕਰ ਰਹੇ ਜਿੰਨੇ ਚਾਹੀਦੇ ਆ। ਉਹਦੇ ਲਈ ਕਿਉਂਕਿ ਕਾਰਨ ਕਈ ਨੇ, ਲੋਕ ਏਜ ਟੱਪ ਜਾਂਦੇ ਆ, ਪੜ੍ਹਾਈ ਦੇ ਕਰਕੇ, ਸੈਟਲਿੰਗ ਦੇ ਕਰਕੇ, ਅਫੋਰਡੇਬਲ ਕਈ ਕਾਰਨਾਂ ਕਰਕੇ ਜਿਹੜੇ ਜਿੰਨੀ ਵਿਆਹ ਕਰਾਉਣ ਦੀ ਉਮਰ ਹੈ ਉਹ ਵੱਧਦੀ ਜਾ ਰਹੀ ਹੈ। ਜਦੋਂ ਇੱਕ ਖਾਸ ਏਜ ਤੋਂ ਤੁਸੀਂ ਉੱਪਰ ਚਲੇ ਜਾਂਦੇ ਆ, ਫਿਰ ਤੁਹਾਡੇ ਬੱਚੇ ਪੈਦਾ ਹੋਣ ਦੇ ਚਾਂਸਸ ਉਨੇ ਕੁਦਰਤੀ ਤੌਰ ਦੇ ਉੱਤੇ ਘਟਦੇ ਜਾਂਦੇ ਆ। ਉਹ ਬੱਚੇ ਪੈਦਾ ਕਰਨ ਦੇ ਲਈ ਫਿਰ ਖਾਸ ਟੈਕਨੀਕ ਦੀ ਲੋੜ ਹੁੰਦੀ ਹੈ ਜਿਹਨੂੰ ਆਈਵੀਐਫ ਕਹਿੰਦੇ ਆ। ਹਾਲਾਂਕਿ ਇਹਦੀ ਕਈ ਤਰ੍ਹਾਂ ਦੀ ਵਰਤੋਂ ਹੁੰਦੀ ਹੈ ਜਿਹੜੀਆਂ ਮੈਡੀਕਲ ਪ੍ਰੋਬਲਮਸ ਹੁੰਦੀਆਂ ਉਹਨਾਂ ਦਾ ਸਾਹਮਣਾ ਕਰਨ ਦੇ ਲਈ, ਪਰ ਬਹੁਤੀ ਵਾਰੀ ਆਈਵੀਐਫ ਦੇ ਨਾਲ ਜਿਹੜੇ ਬੱਚੇ ਪੈਦਾ ਹੋਣ ਦੇ ਚਾਂਸਸ ਆ ਉਹ ਜ਼ਿਆਦਾ ਹੋ ਜਾਂਦੇ ਆ। ਆਈਵੀਐਫ ਮਹਿੰਗਾ ਬਹੁਤ ਆ। ਮਹਿੰਗਾ ਇਹ ਆ ਕਿ 19-20 ਹਜ਼ਾਰ ਡਾਲਰ ਇਹਦੇ ਉੱਤੇ ਦੱਸਦੇ ਆ ਲੱਗਦਾ ਆ, ਜਿਹਦੇ ਚ ਪ੍ਰੋਸੀਜਰ ਆ, ਪਲੱਸ ਮੈਡੀਸਨ ਆ, ਲੈਬ ਆ ਤੇ ਹੋਰ ਬਹੁਤ ਕੁਛ ਆ। ਜਿਹੜੀ ਔਰਤ ਦੀ ਉਮਰ 42 ਸਾਲ ਜਾਂ ਉਹਦੇ ਤੋਂ ਘੱਟ ਆ, ਉਹ ਇਹ ਆਈਵੀਐਫ ਉਹ ਅਪਲਾਈ ਕਰ ਸਕਦੀ ਹੈ ਇਹਦੇ ਵਿੱਚ ਕਿ ਮੈਨੂੰ ਆਈਵੀਐਫ ਜਿਹੜਾ ਦਿੱਤਾ ਜਾਵੇ। ਹੁੰਦਾ ਸਾਰੇ ਕੈਨੇਡਾ ਦੇ ਵਿੱਚ ਹੀ ਆ, ਪਰ BC ਨੇ ਇਹਨੂੰ ਫ੍ਰੀ ਕਰ ਦਿੱਤਾ ਸੀ ਕਿ ਇੱਕ ਆਈਵੀਐਫ ਅਸੀਂ ਫ੍ਰੀ ਕਰਾਂਗੇ, ਤੁਸੀਂ ਜਿਹਦੇ ਕੋਈ ਬੱਚਾ ਇਹ ਪੈਦਾ ਕਰਨ ਦੇ ਲਈ ਇਸ ਵਿਧੀ ਦੀ ਵਰਤੋਂ ਕਰਨਾ ਚਾਹੁੰਦਾ ਆ ਉਹ ਕਰ ਸਕਦੇ ਆ। ਸ਼ਰਤ ਇਹ ਆ ਵੀ ਉਹਦੀ ਉਮਰ 42 ਸਾਲ ਤੋਂ ਜਿਹੜੀ ਹੋਣੀ ਚਾਹੀਦੀ, 42 ਜਾਂ 41 ਸਾਲ ਤੋਂ ਜਿਹੜੀ ਘੱਟ ਹੋਣੀ ਚਾਹੀਦੀ ਹੈ, ਜਾਂ 41 ਸਾਲ ਦੇ ਉੱਤੇ ਉਹ ਅਪਲਾਈ ਕਰ ਸਕਦੇ ਆ। ਉਹ ਇਹ ਜਿਹੜੀ ਇਹਨੂੰ ਉਹ ਦੂਜੇ ਤਰੀਕੇ ਦੇ ਨਾਲ ਸੀਗਾ ਕਿ ਜਿਹੜੇ ਲੋਅਰ ਜਾਂ ਮਿਡਲ ਇਨਕਮ ਵਾਲੇ ਫੈਮਲੀਜ਼ ਨੇ ਉਹ ਪਹਿਲਾਂ ਕੁਆਲੀਫਾਈ ਕਰਦੇ ਆ। ਫਿਰ ਇਹਦੇ ਤਿੰਨ ਕਲੀਨਿਕ ਇੱਥੇ ਬਣਾਏ ਗਏ ਸੀ ਇਹਨਾਂ ਨੇ ਵੈਨਕੂਵਰ ਦੇ ਵਿੱਚ, ਜਿਹੜੀ ਉਹ ਤਿੰਨ ਫਿਰ ਫੰਡਿੰਗ ਦਿੱਤੀ ਸੀ ਸਰਕਾਰ ਨੇ ਕਿ ਆ ਇੰਨਾ ਪੈਸਾ ਅਸੀਂ ਤੁਹਾਨੂੰ ਦੇਵਾਂਗੇ, ਮਾਰਚ 2026 ਤੱਕ ਇਹਦੀ ਫੰਡਿੰਗ ਆ, ਕਿ ਉਹ ਹੁਣ ਫੰਡਿੰਗ ਮੁੱਕ ਗਈ, ਮਤਲਬ ਜਿੰਨਾ ਪੈਸਾ ਸੀਗਾ ਉਹ ਖਤਮ ਹੋ ਗਿਆ। ਉਹ ਖਤਮ ਹੋਣ ਤੋਂ ਬਾਅਦ ਹੁਣ ਜਿਹੜੇ ਲਾਈਨ 'ਚ ਲੱਗੇ ਸੀ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਸਾਡਾ ਕੀ ਕਸੂਰ ਆ ਜੀ, ਅਸੀਂ ਜੇ ਇਹ ਆਈਵੀਐਫ ਨਾਲ ਆਪਣਾ ਬੱਚਾ ਲੈਣਾ ਚਾਹੁੰਦੇ ਆ। ਔਰ ਖਾਸ ਕਰਕੇ ਉਹ ਔਰਤਾਂ ਜਿਹਨਾਂ ਦੀ, ਇੱਕ ਔਰਤ ਨੇ ਆਪਣੀ ਜਿਹੜਾ ਇਹ ਰੌਲਾ ਪਾਇਆ ਉਹਦੀ ਉਮਰ 41 ਸਾਲ ਆ, 39 ਸਾਲ, 39 ਈਅਰ ਓਲਡ ਵੈਨਕੂਵਰ ਦੀ ਇਹ ਔਰਤ ਆ। ਉਹ ਕਹਿੰਦੀ ਵੀ ਤੁਸੀਂ ਹੁਣ ਦੇ ਨਹੀਂ ਰਹੇ ਮੈਨੂੰ, ਅੱਜ ਮੈਂ ਅਪਲਾਈ ਕੀਤਾ ਤੇ ਜਦੋਂ ਏਜ ਲਿਮਿਟ ਤੁਹਾਡੀ 41 ਆ ਤੇ ਮੈਂ 40 ਤੋਂ ਬਾਅਦ ਤੇ ਮੇਰੀ ਏਜ ਹੀ ਨਹੀਂ ਰਹਿਣੀ, ਵੀ ਮੈਂ ਤੇ ਉੱਥੇ ਤੱਕ ਮੇਰੇ ਚਾਂਸਸ ਹੀ ਬਹੁਤ ਘਟੀ ਜਾਂਦੇ ਆ। ਵੀ ਤੁਸੀਂ ਜਿਹੜਾ ਆਈਵੀਐਫ ਦਾ ਪ੍ਰੋਗਰਾਮ ਆ ਇਹਨੂੰ ਜਾਂ ਤਾਂ ਐਕਸਟੈਂਡ ਕਰੋ ਜਾਂ ਇਹਦੀ ਫੰਡਿੰਗ ਪੂਰੀ ਦਿਓ ਜਿੰਨੀ ਤੁਸੀਂ ਹੋਰ ਚਾਹੀਦੀ ਆ। ਡਿਮਾਂਡ BC ਦੇ ਵਿੱਚ ਫ੍ਰੀ ਆਈਵੀਐਫ ਪ੍ਰੋਗਰਾਮ ਦੀ ਬਹੁਤ ਜ਼ਿਆਦਾ ਹਾਈ ਆ, ਕਲੀਨਿਕ ਦੇ ਪਹਿਲਾਂ ਹੀ ਪੈਸੇ ਮੁੱਕ ਗਏ ਆ। BC ਨੇ ਜਿਹੜਾ ਫ੍ਰੀ ਆਈਵੀਐਫ ਆ ਇਹ ਪਿਛਲੇ ਸਾਲ ਯਾਨੀ ਕਿ 2024 ਦੇ ਵਿੱਚ ਜੁਲਾਈ ਦੇ ਵਿੱਚ ਸ਼ੁਰੂ ਕੀਤਾ ਸੀ। ਤਿੰਨ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਅਪਰੂਵ ਕਲੀਨਿਕ ਸੀਗੇ। ਉਹਦੀ ਐਪਲੀਕੇਸ਼ਨ ਜਿਹੜੀ ਔਰਤ ਨੇ ਆਪਣੀ ਕਹਾਣੀ ਦੱਸੀ, 39 ਸਾਲਾਂ ਦੀ ਨੇ, ਉਹ ਕਿਤੇ ਨਾ ਕਿਤੇ ਵਿੱਚ ਵਿਚਾਲੇ ਫਸ ਕੇ ਰਹਿ ਗਈ। ਅਕਤੂਬਰ ਦੇ ਵਿੱਚ ਉਹਨੇ ਅਪਲਾਈ ਕੀਤਾ ਸੀ ਤੇ ਉਹ ਕਹਿੰਦੇ ਵੀ ਕਲੀਨਿਕ ਕਹਿੰਦਾ ਸੀ ਅਜੇ ਸਬਮਿਟ ਹੀ ਨਹੀਂ ਕੀਤੀ, ਤੇ ਨਾ ਉਹਨੂੰ ਦੱਸਦੇ ਆ ਵੀ ਤੇਰੀ ਐਪਲੀਕੇਸ਼ਨ ਅੱਗੇ ਜਾਊਗੀ ਜਾਂ ਨਹੀਂ ਜਾਊਗੀ, ਕੀ ਤੈਨੂੰ ਕਦੋਂ ਨੂੰ ਜਾਊਗੀ, ਅਗਲੀ ਫੰਡਿੰਗ ਆਊਗੀ। ਕਿ ਹੋ ਸਕਦਾ ਵੀ ਜੇ ਉਹਨੂੰ ਪ੍ਰੋਵਿੰਸ ਨਾ ਕਰ ਦਿੰਦਾ ਕਿ ਨਹੀਂ ਤੁਹਾਡੀ ਰਿਜੈਕਟ ਆ ਜੀ, ਅੱਗੇ ਤੋਂ ਕੁਝ ਨਹੀਂ ਆਉਣਾ ਤੇ ਬਸ ਗੱਲ ਖਤਮ, ਤੁਸੀਂ ਜਾਂ ਤਾਂ ਪ੍ਰਾਈਵੇਟ ਕਲੀਨਿਕ ਕੋਲ ਚਲੇ ਜਾਓ, ਜਾ ਕੇ ਉੱਥੇ ਜਾ ਕੇ ਆਈਵੀਐਫ ਕਰਾ ਲਓ ਤੇ ਉੱਥੇ ਤੁਸੀਂ ਆਪਣੇ ਪੱਲਿਓਂ ਪੈਸੇ ਲਾ ਲਓ। ਤੇ ਹੁਣ ਉਹਦੀ ਸਿਚੁਏਸ਼ਨ ਇਹ ਹੈ ਕਿ ਜੇ ਉਹ ਪੱਲਿਓਂ ਪੈਸੇ ਲਾ ਲੈਂਦੀ ਆ, ਕੱਲ੍ਹ ਨੂੰ ਸਰਕਾਰ ਫੰਡਿੰਗ ਦੇ ਦਿੰਦੀ ਆ, ਉਹਨੂੰ ਇਹ ਲੱਗੂਗਾ ਕਿਉਂਕਿ ਅਮਾਉਂਟ ਬਹੁਤ ਵੱਡੀ ਆ।
20-25 ਹਜ਼ਾਰ ਡਾਲਰ, ਫਿਰ ਉਹਨੂੰ ਲੱਗੂਗਾ ਕਿ ਮੈਂ ਐਵੇਂ ਹੀ ਦਿੱਤਾ। ਜੇ ਉਹ ਸਰਕਾਰੀ ਪੈਸੇ ਦੀ ਉਡੀਕ ਕਰਦੀ ਰਹਿੰਦੀ ਆ ਤੇ ਉਹਦੀ ਉਮਰ ਲੰਘ ਜਾਂਦੀ, ਫਿਰ ਉਹ ਪੈਸੇ ਦੇ ਕੇ ਵੀ ਬੱਚਾ ਨਹੀਂ ਲੈ ਸਕਦੀ ਜਾਂ ਉਹ ਵੀ ਇੰਨਾ ਜ਼ਿਆਦਾ ਔਖਾ ਆ। ਸੋ ਇਹ ਮਸਲਾ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਹੁਤ ਵੱਡਾ ਆ। ਕਲੀਨਿਕਸ ਦੀ ਡਿਲੇ, ਉਹਨੂੰ ਪਹਿਲਾਂ ਲਿਸਟ ਦੇ ਵਿੱਚ ਜੂਨ 2024 ਦੇ ਵਿੱਚ ਪਾਇਆ ਗਿਆ, ਉਹਦੇ ਤੋਂ ਬਾਅਦ ਸਟ੍ਰਾਈਕ ਹੋ ਗਈ, ਪ੍ਰੋਸੈਸ ਸਲੋ ਹੋ ਗਿਆ। ਫਿਰ ਜਿਹੜਾ ਹੁਣ ਡਰ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਇਹ ਸਾਰਾ ਕੁਝ ਜਿਹੜਾ, ਕਿਉਂਕਿ ਉਹਦਾ ਉਹ ਕਹਿੰਦੀ ਮੇਰਾ ਐਗ ਰਿਜ਼ਰਵ ਘਟ ਜਾਊਗਾ, ਜਿਹੜਾ ਉਹਨੇ ਇਤਰਾਜ਼ ਕੀਤਾ ਆ ਕਿ ਇਹ 41 ਤੱਕ ਜਾ ਕੇ ਮੇਰਾ ਐਗ ਰਿਜ਼ਰਵ ਘਟ ਜਾਣਾ ਆ, ਉਹ ਇੱਕ ਵੱਡੀ ਜਿਹੜੀ ਹੈਗੀ ਆ ਫੈਕਟਰ ਆ। ਤੇ ਜਿਹੜੀ ਜਿੱਦਾਂ ਜਿੱਦਾਂ ਉਮਰ ਔਰ ਉਹ ਇੱਕ ਔਰਤ ਦੀ ਕਹਾਣੀ ਤੇ ਚਲੋ ਇਹ ਹਵਾਲੇ ਨਾਲ ਆ, ਇਦਾਂ ਦੀਆਂ ਕਈ ਔਰਤਾਂ ਆ ਵੀ ਉਹਦੇ ਤੋਂ ਬਾਅਦ ਫਿਰ ਇਹ ਜਿਹੜੀ ਜਿਹੜੀ ਹੈਗੀ ਉਹਦੀ ਫਰਟੀਲਿਟੀ ਉਹ ਬਹੁਤ ਤੇਜ਼ੀ ਦੇ ਨਾਲ ਡਿੱਗਣੀ ਸ਼ੁਰੂ ਹੋ ਜਾਂਦੀ। ਆਈਵੀਐਫ ਅਸਲ ਇਨ ਵਿਟਰੋ ਫਰਟੀਲਾਈਜੇਸ਼ਨ ਅਸਲ ਦੇ ਵਿੱਚ ਹੈ ਕੀ ਆ ਕਿ ਇੱਕ ਕੁਦਰਤੀ ਪ੍ਰੋਸੈਸ ਦੇ ਵਿੱਚ ਜਿਹੜਾ ਮੇਲ ਦਾ, ਪੁਰਸ਼ ਦਾ ਸਪਰਮ ਆ, ਉਹ ਔਰਤ ਦੇ ਅੰਦਰ ਬੱਚੇਦਾਨੀ ਦੇ ਵਿੱਚ ਜਾਂਦਾ ਆ, ਉੱਥੇ ਐਗ ਹੁੰਦਾ, ਅੰਡਾ ਹੁੰਦਾ, ਉਹਦੇ ਨਾਲ ਫਰਟੀਲਾਈਜੇਸ਼ਨ ਹੋ ਕੇ ਜਿਹੜਾ ਉਹ ਜ਼ਾਈਗੋਟ ਐਮਬ੍ਰਿਓ ਤੇ ਫਿਰ ਉਹ ਬੱਚਾ ਬਣਨਾ ਸ਼ੁਰੂ ਹੋ ਜਾਂਦਾ। ਇਹ ਕੀ ਕਰਦੇ ਆ, ਮੇਲ ਦਾ ਸਪਰਮ ਲੈ ਲੈਂਦੇ ਆ, ਫੀਮੇਲ ਦੀ ਜਿਹੜੀ ਯੂਟਰਸ ਆ ਉਹਦੇ ਵਿੱਚੋਂ ਐਗ ਲੈ ਲੈਂਦੇ ਆ, ਉਹਨਾਂ ਨੂੰ ਲੈ ਕੇ ਬਾਹਰ ਲੈਬ ਦੇ ਵਿੱਚ ਰੱਖ ਕੇ ਫਰਟੀਲਾਈਜ਼ ਕਰ ਦਿੰਦੇ ਆ। ਜਦੋਂ ਉਹਦੀ ਪ੍ਰੋਸੈਸ ਸ਼ੁਰੂ ਹੋ ਜਾਂਦੀ ਆ, ਫਿਰ ਉਹਨੂੰ ਜਿਹੜੀ ਮਦਰ ਆ ਉਹਦੀ ਕੁੱਖ ਦੇ ਵਿੱਚ ਰੱਖ ਦਿੱਤਾ ਜਾਂਦਾ, ਉੱਥੇ ਬੱਚਾ ਡਿਵੈਲਪ ਹੋ ਜਾਂਦਾ। ਪਰ ਇਹ ਸਾਰੇ ਕੁਝ ਦਾ ਸੰਬੰਧ ਏਜ ਦੇ ਨਾਲ ਬਹੁਤ ਜ਼ਰੂਰੀ ਆ ਕਿ ਤੁਹਾਡੀ ਏਜ ਕਿੰਨੀ ਆ। ਉਹ ਇਹ ਹੁਣ ਵੱਡਾ ਇੱਕ ਜਿਹੜਾ, ਔਰ ਉਹ ਕਹਿੰਦੀ ਮੈਨੂੰ ਈਮੇਲ ਵੀ ਜਨਰਿਕ ਜਿਹੀਆਂ ਆ ਰਹੀਆਂ ਵੀ ਕੋਈ ਉਹਦੇ 'ਚ ਦੱਸਿਆ ਨਹੀਂ ਜਾ ਰਿਹਾ। ਮੰਗ ਸਰਕਾਰ ਨੂੰ ਕੀਤੀ ਜਾ ਰਹੀ ਹੈ ਵੀ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਮੈਂਟਲ ਹੈਲਥ support ਹੈ ਨਹੀਂ, ਵੀ ਮਾਨਸਿਕ ਰੂਪ ਦੇ ਵਿੱਚ ਉਹਨਾਂ ਨੂੰ ਜੋ ਪਰੇਸ਼ਾਨੀ ਆ ਰਹੀ ਆ। ਉਹ ਕਹਿੰਦੇ ਵੀ ਇਹ ਨੁਕਸ, ਉਹ ਕਹਿੰਦੇ ਵੀ ਇਹ ਆ ਵੀ ਤੁਹਾਨੂੰ ਪਹਿਲਾਂ ਵੀ ਤਾਂ ਪਤਾ ਹੀ ਸੀ ਇੱਥੇ ਕਿੰਨੇ ਲੋਕ ਰਹਿੰਦੇ ਆ ਜਾਂ ਕਿੰਨੇ ਲੋਕ ਆਈਵੀਐਫ ਦੇ ਲਈ ਚਾਹੁੰਦੇ ਆ ਕਿ ਉਹਨਾਂ ਨੂੰ ਫ੍ਰੀ ਆਈਵੀਐਫ ਮਿਲ ਜਾਵੇ, ਵੀ ਕਾਹਲੀ ਨਾਲ ਪ੍ਰੋਗਰਾਮ ਤੁਸੀਂ ਲਾਂਚ ਕਰ ਦਿੱਤਾ ਉਦੋਂ। ਦੂਜਾ, ਵੇਟ ਲਿਸਟ ਨੰਬਰ ਜਿਹੜਾ ਸੀ ਉਹ ਪ੍ਰੈਡਿਕਟਡ ਸੀਗਾ, ਪ੍ਰੈਡਿਕਟੇਬਲ ਸੀ, ਉਹਦੇ ਬਾਰੇ ਦੱਸਿਆ ਜਾ ਸਕਦਾ ਸੀ ਵੀ ਇੰਨੇ ਕੁ ਲੋਕ ਹੈਗੇ ਆ। ਫੰਡਿੰਗ ਪੂਰੀ ਨਹੀਂ ਦਿੱਤੀ ਤੇ ਲੋਕ ਜਿਹੜੇ ਆ ਉਹ ਉਹਨਾਂ ਨੂੰ ਇੱਕ ਮਤਲਬ ਆਸ ਦੇ ਦਿੱਤੀ ਤੁਸੀਂ ਕਿ ਹਾਂਜੀ ਤੁਸੀਂ ਬੱਚਾ ਲੈ ਸਕਦੇ ਆ ਤੇ ਅਸੀਂ ਆਈਵੀਐਫ ਫ੍ਰੀ ਕਰ ਦਾਂਗੇ, ਪਰ ਉਹਦਾ ਸਟਰਕਚਰ ਕੋਈ ਨਹੀਂ ਸੀ ਸਾਹਮਣੇ ਵੀ ਇਹਦੇ ਨਾਲ ਹੋਣਾ ਕਿੱਦਾਂ ਆ ਜਾਂ ਕੀ ਕਰਨਾ ਆ। ਸੋ ਜਿਹੜੀਆਂ ਹੁਣ ਇਹਦੇ 'ਚ ਸੀਗਾ ਕਿ ਮਾਰਚ 2026 ਤੱਕ, ਆਹ ਮਾਰਚ ਤੇ ਆ ਗਈ, 26 ਦੇ ਵਿੱਚ ਐਪਲੀਕੇਸ਼ਨ ਲੈਣੀ ਹੈ। ਗਰੰਟੀ ਕੋਈ ਨਹੀਂ ਕਿ ਇਹਦੇ ਤੋਂ ਬਾਅਦ ਪ੍ਰੋਗਰਾਮ ਜਿਹੜਾ ਉਹ ਚੱਲੂਗਾ ਤੇ 41 ਸਾਲ ਉਮਰ ਚਾਹੀਦੀ ਆ। ਬਹੁਤੀ ਅਪਰੂਵਲ ਤੁਹਾਡੀ ਇਨਕਮ ਦੇ ਉੱਤੇ ਡਿਪੈਂਡ ਕਰਦੀ ਹੈ। ਜਿਹੜੇ ਐਲੀਜੀਬਲ ਪੇਸ਼ੈਂਟਸ ਨੇ ਉਹਨਾਂ ਨੂੰ $19,000 ਇੱਕ ਆਈਵੀਐਫ ਸਾਈਕਲ ਦੇ ਲਈ BC ਸਰਕਾਰ ਨੇ ਦੇਣਾ ਹੈ। ਕੈਨੇਡਾ ਦੇ ਵਿੱਚ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਇਹ ਫ੍ਰੀ ਨਹੀਂ ਹੈ। ਵੱਖ-ਵੱਖ ਤਰ੍ਹਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਉਹ ਹੈਗੀਆਂ, ਜਿੱਦਾਂ ਅੰਟਾਰੀਓ 1 ਆਈਵੀਐਫ ਸਾਈਕਲ ਕਵਰ ਕਰਦਾ ਆ, ਪਰ ਉਹਦਾ ਸਿਰਫ ਮੈਡੀਕਲ ਪ੍ਰੋਸੀਜਰ, ਦਵਾਈਆਂ ਜਿਹੜੀਆਂ 5-10 ਹਜ਼ਾਰ ਡਾਲਰ ਦੀਆਂ ਦੱਸਦੇ ਆ, ਉਹ ਵਾਧੂ ਆ। ਕੁਬੈਕ ਜਿਹੜਾ ਉਹ ਟੈਕਸ ਕ੍ਰੈਡਿਟ ਦੇ ਦਿੰਦਾ ਤੁਹਾਨੂੰ, ਫ੍ਰੀ ਆਈਵੀਐਫ ਨਹੀਂ ਦਿੰਦਾ। ਮੈਨੀਟੋਬਾ ਫਰਟੀਲਿਟੀ ਟੈਕਸ ਕ੍ਰੈਡਿਟ ਦਿੰਦਾ। ਸਾਰੇ ਪ੍ਰੋਵਿੰਸ ਦੇ ਵਿੱਚ ਵੱਖਰਾ ਹੈ, ਪਰ BC ਵਾਲੀ ਜਿਹੜੀ ਆ ਇਹ ਇਸ ਵੇਲੇ ਕਾਮਯਾਬ ਨਹੀਂ ਹੋ ਰਹੀ ਤੇ ਲੋਕਾਂ ਦੀ ਮੰਗ ਆ ਵੀ ਇਹਦੇ ਬਾਰੇ ਕੁਛ ਨਾ ਕੁਛ ਜਿਹੜਾ ਕੀਤਾ ਜ਼ਰੂਰ ਜਾਣਾ ਚਾਹੀਦਾ। ਅਗਲੀ ਗੱਲਬਾਤ ਟੋਰਾਂਟੋ ਬਾਰੇ। ਟੋਰਾਂਟੋ ਇਸ ਵੇਲੇ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ ਤੇ ਇਸ ਵਾਰੇ ਟੋਰਾਂਟੋ ਦੇ ਵਿੱਚ ਚਰਚਾ ਜਿਹੜੀ ਆ ਉਹ ਜਿਹੜੀ ਔਰਕਨ ਕੈਨੇਡਾ ਦੀ ਐਨੂਅਲ ਲਿਸਟ ਆਈ ਆ, ਜਿਹੜੀ ਕਿਹੜੇ ਸ਼ਹਿਰ ਨੇ ਜਿੱਥੇ ਸਭ ਤੋਂ ਵੱਧ ਚੂਹੇ ਨੇ, ਟੋਰਾਂਟੋ ਉਹਨਾਂ ਦੇ ਵਿੱਚ ਟੌਪ ਦੇ ਉੱਤੇ ਦੱਸਿਆ ਜਾ ਰਿਹਾ। ਜਿਹੜੀ ਪੈਸਟ ਕੰਟਰੋਲ ਕੰਪਨੀ ਆ, ਇਹ ਕਈ ਵਾਰੀ ਆਪਣੇ ਅੰਕੜੇ ਰਿਲੀਜ਼ ਕਰਦੀ ਆ। ਇਹਨਾਂ ਨੇ 2025 ਦੀ ਰੈਂਕਿੰਗ ਦੱਸੀ ਆ ਇਸ ਹਫਤੇ ਦੇ ਵਿੱਚ, ਜਿਹੜਾ ਦੱਸਿਆ ਇਹਨਾਂ ਨੇ ਕਿ ਨੰਬਰ ਇਹ ਮਤਲਬ ਇਸ ਗੱਲ ਦੇ ਉੱਤੇ ਆਧਾਰਿਤ ਹੁੰਦਾ ਇਹਨਾਂ ਦਾ ਕਿ ਕਿੰਨੇ ਜਿਹੜੇ ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਟਰੀਟਮੈਂਟਸ ਇਹਨਾਂ ਨੇ ਕੀਤੀਆਂ, ਕੰਪਨੀਆਂ ਕਿੰਨੇ ਥਾਂ ਗਈਆਂ, ਉਹਦੇ ਆਧਾਰ ਦੇ ਉੱਤੇ ਦੱਸਦੇ ਆ। 1 ਅਗਸਤ 2024 ਤੋਂ ਲੈ ਕੇ 31 ਜੁਲਾਈ 2025 ਤੱਕ ਅੰਟੈਰੀਓ ਦੇ ਸ਼ਹਿਰ ਜਿਹੜੇ ਨੇ ਤੇ ਇੱਥੇ BC ਦਾ ਜਿਹੜਾ ਵਿਕਟੋਰੀਆ ਆ, ਉਹਨਾਂ ਦੇ ਟੌਪ ਸਪੌਟ ਦੱਸੇ ਜਾ ਰਹੇ ਆ। ਵੈਨਕੂਵਰ, ਬਰਨਬੀ, ਰਿਚਮੰਡ ਜਿਹੜੇ ਆ ਉਹ ਜਿਹੜੇ ਪੰਜਵੇਂ ਨੰਬਰ ਤੇ, ਟੋਰਾਂਟੋ ਸਭ ਤੋਂ ਵੱਧ ਦੱਸੇ ਜਾ ਰਿਹਾ ਜਿੱਥੇ ਚੂਹੇ ਆ, ਫਿਰ ਨੰਬਰ 2 ਤੇ ਵਿਕਟੋਰੀਆ, ਫਿਰ ਆਪਣੇ ਇੱਥੇ ਵੈਨਕੂਵਰ, ਬਰਨਬੀ ਤੇ ਰਿਚਮੰਡ। ਸੋ ਪਹਿਲਾ ਟੋਰਾਂਟੋ ਹੈ ਅੰਟੈਰੀਓ ਤੇ ਅਗਲੇ ਜਿਹੜੇ ਚਾਰ ਹੀ ਪੋਜੀਸ਼ਨਸ ਨੇ ਉਹ ਇੱਥੇ ਦੀਆਂ BC ਦੀਆਂ ਨੇ, ਫਿਰ ਮਿਸੀਸਾਗਾ, ਕਲੋਨਾ, ਆਟਵਾ, ਸਕਾਰਬਰੋ ਤੇ ਮੌਂਕਟਨ। ਇਹ ਇਸ ਸਾਲ ਦੀ ਲਿਸਟ ਜਿਹੜੀ ਦੱਸਦੀ ਆ ਕਿ ਆਟਵਾ ਤੇ ਮੌਂਕਟਨ ਹੈਗੇ ਆ, ਇਹ ਟੌਪ 10 ਦੇ ਵਿੱਚ ਆ ਗਏ ਆ, ਪਹਿਲਾਂ ਉੱਥੋਂ ਬਾਹਰ ਹੋ ਗਿਆ ਸੀ। ਇਹ ਬਹੁਤ ਵੱਡੀ ਸਮੱਸਿਆ ਆ। BC ਦੇ ਵਿੱਚ ਜਿਹੜੀ ਰੈਂਕਿੰਗ ਦੇ ਵਿੱਚ ਡੋਮੀਨੇਟ ਕੀਤਾ ਇਹਨਾਂ ਨੇ, ਚਾਰ ਜਿਹੜੀਆਂ ਪਹਿਲੇ ਪੰਜਾਂ ਦੇ ਵਿੱਚੋਂ ਚਾਰ ਥਾਵਾਂ ਦੇ ਉੱਤੇ BC ਦਾ ਨਾਂ ਆਇਆ। ਤੇ ਜਦੋਂ BC ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕਿਹੜੇ ਸ਼ਹਿਰ ਆ ਜਿਨ੍ਹਾਂ ਦਾ ਸਭ ਤੋਂ ਵੱਧ ਆ, ਉੱਥੇ ਕੁਦਰਤੀ ਤੌਰ ਤੇ ਵਿਕਟੋਰੀਆ, ਵੈਨਕੂਵਰ, ਬਰਨਬੀ, ਰਿਚਮੰਡ, ਕਲੋਨਾ ਤੇ ਫਿਰ ਉਹਦੇ ਤੋਂ ਬਾਅਦ ਸਰੀ ਦਾ ਨੰਬਰ ਆਉਂਦਾ। ਮਤਲਬ ਜੇ ਇਕੱਲੇ BC ਦੇ ਵਿੱਚ ਚੂਹਿਆਂ ਦੀ ਗਿਣਤੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਪੰਜਵੇਂ ਨੰਬਰ ਦੇ ਉੱਤੇ ਸਰੀ ਹੈ, ਫਿਰ ਵਰਨਨ, ਫਿਰ ਐਬਸਫੋਰਡ, ਲੈਂਗਲੀ, ਡੈਲਟਾ, ਟ੍ਰੇਸੀ, ਪ੍ਰਿੰਸ ਜਾਰਜ ਤੇ ਨਨਾਇਮੋ। ਇਹ ਉਹਦੇ ਤੋਂ ਬਾਅਦ ਆਪਣੇ ਜਿਹੜਾ ਨਿਊ ਕੋਕਿਟਲਮ, ਨਿਊ ਵੈਸਟਮਿਨਸਟਰ, ਪੋਰਟ ਕੋਕਿਟਲਮ ਤੇ ਚਿਲਾਵੈਕ ਤੇ ਕੈਮਲੂਪਸ। ਇਹ ਇਹਨਾਂ ਨੇ ਇੱਕ ਲਿਸਟ ਜਾਰੀ ਕੀਤੀ ਹੈ ਕਿ ਇੱਥੇ ਇਹ ਜਿਹੜੀ ਜ਼ਿਆਦਾ ਹੈਗੀ, ਇਹਦਾ ਨੁਕਸਾਨ ਵੀ ਬਹੁਤ ਹੁੰਦਾ ਹੈ। ਰੋਡੈਂਟਸ ਜਿਹੜੇ ਨੇ, ਚੂਹੇ ਨੇ ਬੇਸਿਕਲੀ, ਇਹਨਾਂ ਨੂੰ ਮਤਲਬ ਉਹ ਸਲਾਹਾਂ ਦਿੰਦੇ ਆ ਵੀ ਕਿ ਇਸ ਤਰ੍ਹਾਂ ਤੁਸੀਂ ਇਹਦੇ ਤੋਂ ਬਚਿਆ ਜਾ ਸਕਦਾ, ਕਿੱਥੋਂ ਤੁਸੀਂ ਜਿਹੜਾ ਬਚ ਸਕਦੇ ਆ। ਜਿਹੜੇ ਦਰਖਤ ਨੇ ਤੁਹਾਡੇ, ਟਰੀਜ਼ ਨੇ ਜਾਂ ਸ਼ਰਬਸ ਨੇ, ਖਾਸ ਤੌਰ ਦੇ ਉੱਤੇ ਜਿਹੜੀ ਵੈਜੀਟੇਸ਼ਨ ਆ 1 ਮੀਟਰ ਜਿਹੜੀ ਆ ਤੁਹਾਡੀ ਬਿਲਡਿੰਗ ਤੋਂ ਪਰੇ ਹੋਣੀ ਚਾਹੀਦੀ ਆ। ਜਿਹੜੇ ਉਹਨਾਂ ਦੇ ਮਤਲਬ ਜਿੰਨੇ ਉਹਨਾਂ ਦੇ ਲੁਕਣ ਵਾਲੀਆਂ ਥਾਵਾਂ ਨੇ ਚੂਹਿਆਂ ਦੀਆਂ, ਉਹਨਾਂ ਨੂੰ ਪਰੇ ਰੱਖੋ। ਜਿਹੜੇ ਵਾਟਰ ਸੋਰਸ ਨੇ, ਖਾਸ ਤੌਰ ਦੇ ਉੱਤੇ ਤੁਹਾਡੇ ਗਟਰ ਲੀਕ ਕਰਦੇ ਆ ਜਾਂ ਜਿਹੜਾ ਉਹ ਖੜਾ ਪਾਣੀ ਆ ਕਿਤੇ ਬਿਨ ਦੇ ਵਿੱਚ, ਇਹ ਮੋਇਸਚਰ ਇਸ਼ੂ ਵੀ ਇੱਧਰ ਕਰਦੇ ਆ। ਇੰਸਪੈਕਟ ਕਰੋ ਸਾਈਨਸ ਬਾਰ-ਬਾਰ ਕਿ ਕਿੱਥੇ ਕੀ ਹੋ ਰਿਹਾ, ਤਾਂ ਕਿ ਉਹਨੂੰ ਤੁਸੀਂ ਸਮਝ ਸਕੋ ਤੇ ਕੋਈ ਵੀ ਕਾਰਵਾਈ ਕਰ ਸਕੋ।
ਅਲਬਰਟਾ ਕੈਨੇਡਾ ਦਾ ਇੱਕ ਇਹੋ ਜਿਹਾ ਸੂਬਾ ਹੈ, ਕੈਨੇਡਾ ਦਾ ਨਹੀਂ ਦੁਨੀਆ ਦੀ ਇੱਕ ਇਹੋ ਜਿਹੀ ਥਾਂ ਆ ਜਿੱਥੇ ਕੋਈ ਚੂਹਾ ਨਹੀਂ ਆ। ਚੂਹੇ ਤਾਂ ਹੈਗੇ ਆ ਉੱਥੇ, ਪਰ ਜਿਹੜੇ ਕਹਿ ਲਓ ਕਿ ਉਹ ਉਹਨਾਂ ਨੂੰ ਅੱਗੇ ਨਹੀਂ ਹੋ ਰਹੀ, ਉਹਨਾਂ ਦੀ ਵੱਧ ਨਹੀਂ ਰਹੀ। 1950 ਦੇ ਵਿੱਚ ਅਲਬਰਟਾ ਨੇ ਇੱਕ ਸਟ੍ਰਿਕਟ ਰੈਟ ਕੰਟਰੋਲ ਪ੍ਰੋਗਰਾਮ ਲਿਆਂਦਾ ਸੀ ਕਿ ਜਿਹੜਾ ਪ੍ਰੋਵਿੰਸ ਦੇ ਵਿੱਚ ਜਿਹਨੂੰ ਇੰਟਰਨੈਸ਼ਨਲੀ ਇੱਕ ਰੈਟ ਫ੍ਰੀ ਬਣਾ ਦਿੱਤਾ। ਔਰ ਇਹਦਾ ਮਤਲਬ ਇਹ ਆ ਕਿ ਪ੍ਰੋਵਿੰਸ 'ਚ ਆਉਂਦੇ ਆ ਪਰ ਇਹ ਉਹਨਾਂ ਨੂੰ ਉਹਨਾਂ ਦੀਆਂ ਕਲੋਨੀਜ਼ ਐਸਟੈਬਲਿਸ਼ ਨਹੀਂ ਕਰਨ ਦਿੰਦੇ, ਜਿਹਦਾ ਰੀਪਰੋਡਿਊਸ ਨਹੀਂ ਕਰਨ ਦਿੰਦੇ। ਜਿਹੜਾ ਨਾਰਵੇ ਦੇ ਰੈਟਸ ਦੱਸਦੇ ਆ, ਜਿਹੜੇ ਚੂਹੇ ਆ ਕੈਨੇਡਾ ਦੇ ਵਿੱਚ ਸ਼ਿਪਾਂ ਦੇ ਰਾਹੀਂ 1700 ਦੇ ਵਿੱਚ ਇੱਥੇ ਆਏ ਸੀ ਤੇ ਪੂਰੇ ਹਰ ਇੱਕ ਪ੍ਰੋਵਿੰਸ ਦੇ ਵਿੱਚ ਫੈਲ ਗਏ। ਅਲਬਰਟਾ ਨੇ ਇਹਨੂੰ ਬਹੁਤ ਕੁਇਕਲੀ ਰਿਸਪੌਂਡ ਕੀਤਾ ਸੀ ਔਰ ਵੇਲੇ ਅਵੇਅਰਨੈਸ ਕੈਂਪੇਨਸ ਹੋਰ ਸਾਰਾ ਕੁਛ, ਤੇ ਉਹਨੂੰ ਜਿਹੜੀਆਂ ਕਈ ਕੈਂਪੇਨ ਸੀਗੀਆਂ ਰੈਟਸ ਆਰ ਕਮਿੰਗ, ਤੇ ਉਹ ਸਾਰਾ ਕੁਛ ਕਰਕੇ ਇਹਨਾਂ ਨੇ ਖਤਮ ਕੀਤਾ। ਕਈ ਥਾਵਾਂ ਦੇ ਉੱਤੇ ਇਹਨਾਂ ਦੇ ਨਾਲ ਜਿਹੜੀਆਂ ਬਿਮਾਰੀਆਂ ਫੈਲਦੀਆਂ ਆ ਉਹ ਇੱਕ ਵੱਡੀ ਚਿੰਤਾ ਦਾ ਕਾਰਨ ਬਣਦੀਆਂ ਨੇ। ਅਗਲੀ ਗੱਲਬਾਤ ਘਰਾਂ ਦੀਆਂ ਕੀਮਤਾਂ ਬਾਰੇ। ਕੈਨੇਡਾ ਦੇ ਵਿੱਚ ਕੱਲ੍ਹ ਨੂੰ ਹਾਲਾਂਕਿ ਆਪਣੇ ਜਿਹੜੇ ਇੰਟਰਸਟ ਰੇਟ ਆ ਉਹ ਅਨਾਉਂਸ ਹੋਣੇ ਆ, ਉਹਨਾਂ ਦੇ ਵਿੱਚ ਅਪਡੇਟ ਆਉਣੀ ਹੈ ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ। ਸੋ ਘਰਾਂ ਦੀਆਂ ਕੀਮਤਾਂ ਕੈਨੇਡਾ ਦੇ ਵਿੱਚ ਵਧਣਗੀਆਂ ਅਗਲੇ ਸਾਲ ਦੇ ਵਿੱਚ, ਇਹ ਗੱਲ ਪੱਕੀ ਹੈ। ਪੂਰੇ ਕੈਨੇਡਾ ਦੇ ਵਿੱਚ ਅਗਲੇ ਸਾਲ ਦੇ ਐਂਡ ਤੱਕ ਦੱਸਦੇ ਆ ਕਿ 1% ਤੱਕ ਕੀਮਤਾਂ ਵੱਧ ਸਕਦੀਆਂ ਆ। ਰਾਇਲ ਲੀਪੇਜ ਨੇ ਪ੍ਰੈਡਿਕਟ ਕੀਤਾ ਆ ਕਿ ਐਵਰੇਜ ਕੈਨੇਡੀਅਨ ਹੋਮ ਪ੍ਰਾਈਸ ਜਿਹੜੀ ਆ ਉਹ ਵੱਧ ਕੇ 8,23,000 ਦੇ ਉੱਤੇ ਪਹੁੰਚ ਜਾਊਗੀ 2026 ਦੇ ਅੰਤ ਤੱਕ। ਇਹ ਛੋਟਾ ਜਿਹਾ ਵਾਧਾ ਹੋਊਗਾ, ਹੈ ਸਲੋ ਪਰ ਵਾਧਾ ਹੈਗਾ ਆ ਵੀ ਘਰਾਂ ਦੀਆਂ ਕੀਮਤਾਂ ਜਿਹੜੀਆਂ ਦੁਬਾਰਾ ਵਧਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜੇ ਡਿਟੈਚ ਹੋਮ ਨੇ ਉਹਨਾਂ ਦੇ ਉੱਤੇ ਸਭ ਤੋਂ ਜ਼ਿਆਦਾ ਇਹ ਅਸਰ ਪਊਗਾ ਜਾਂ ਉਹ ਮਹਿੰਗੇ ਹੋਣਗੇ। ਕੌਂਡੋ ਜਿਹੜੇ ਆ ਉਹ ਸਸਤੇ ਹੋਣਗੇ। ਡਿਟੈਚ ਹੋਮ ਨੇ 2% ਯਾਨੀ ਕਿ $876,934 ਤੱਕ ਉਹ ਚਲੇ ਜਾਣਗੇ ਤੇ ਜਿਹੜੇ ਕੌਂਡੋ ਹੈਗੇ ਉਹ 2.5% ਹੋਰ ਥੱਲੇ ਆ ਜਾਣਗੇ। ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਘਰ ਸਸਤੇ ਹੋਣਗੇ। ਜਿਹੜੀ ਵੱਡੀ ਮਾਰਕੀਟ ਦੋ ਥਾਵਾਂ ਨੇ, ਟੋਰਾਂਟੋ ਦੇ ਵਿੱਚ ਤੇ ਵੈਨਕੂਵਰ ਦੇ ਵਿੱਚ, ਇੱਥੇ ਕੀਮਤਾਂ ਨੈਸ਼ਨਲ ਵਾਈਜ਼ ਨੈਸ਼ਨਲ ਇਨਕਰੀਜ਼ ਹੋਊਗਾ, ਓਵਰਆਲ ਮਤਲਬ ਵਾਧਾ ਹੋਣਾ ਹੈ ਪੂਰੇ ਕੈਨੇਡਾ ਦੇ ਵਿੱਚ। ਪਰ ਜਿਹੜੀਆਂ ਦੋ ਸਭ ਤੋਂ ਵੱਡੀ ਮਾਰਕੀਟ ਹੈ ਟੋਰਾਂਟੋ ਦੇ ਵਿੱਚ 4.5% ਤੱਕ ਘਰ ਥੱਲੇ ਜਾਣਗੇ, ਵੈਨਕੂਵਰ ਦੇ ਵਿੱਚ 3.5% ਤੱਕ ਘਰ ਥੱਲੇ ਜਾਣਗੇ। ਇਹ ਅੰਦਾਜ਼ਾ ਆ ਇੱਕ ਮਤਲਬ। ਦੂਜੇ ਕੁਬੈਕ ਦੇ ਵਿੱਚ 12% ਤੱਕ ਘਰ ਵੱਧ ਸਕਦੇ ਆ, ਸੰਭਾਵਨਾ ਜਿਹੜਾ ਕਿ ਸਭ ਤੋਂ ਵੱਡਾ ਵਾਧਾ ਦੱਸਿਆ ਜਾ ਰਿਹਾ 12% ਤੱਕ ਕੈਨੇਡਾ। ਮੌਂਟਰੀਅਲ 'ਚ 5%, ਕੈਲਗਰੀ 'ਚ 1.5-2% ਦੇ ਨੇੜੇ, ਆਟਵਾ ਦੇ ਵਿੱਚ 2% ਦੇ ਨੇੜੇ, ਹੈਲੀਫੈਕਸ 'ਚ 2%, ਰਜਾਈਨਾ ਦੇ ਵਿੱਚ 4%। ਸੋ ਟੋਰਾਂਟੋ, ਵੈਨਕੂਵਰ ਇਹ ਜਿਹੜੇ ਹੈਗੇ ਨੇ ਘਰ ਇੱਥੇ ਕਿਉਂਕਿ ਪਹਿਲਾਂ ਹੀ ਬਹੁਤ ਵੱਧ ਚੁੱਕੇ ਸੀ, ਇਹ ਦੱਸਿਆ ਜਾ ਰਿਹਾ ਵੀ ਸਸਤੇ ਹੋਣਗੇ। ਬਾਕੀ ਥਾਵਾਂ ਦੇ ਉੱਤੇ ਜਿਹੜੇ ਬਾਕੀ ਸ਼ਹਿਰ ਨੇ ਮੌਂਟਰੀਅਲ, ਕੈਲਗਰੀ, ਆਟਵਾ, ਆਪਣੇ ਇਹਦੇ ਨਾਲ ਹੀ ਹੈਲੀਫੈਕਸ, ਰਜਾਈਨਾ, ਇੱਥੇ ਇਹ ਰਿਪੋਰਟ ਦੱਸਦੀ ਹੈ ਕਿ ਘਰਾਂ ਦੀਆਂ ਕੀਮਤਾਂ ਉੱਪਰ ਵੱਲ ਨੂੰ ਜਾਣਗੀਆਂ। ਬਾਕੀ ਕੀ ਬਣਦਾ ਆ ਤੇ ਕਿੰਨੇ ਕੁ ਘਰਾਂ ਦੀਆਂ ਕੀਮਤਾਂ ਦੇ ਉੱਤੇ ਅਸਰ ਪੈਂਦਾ, ਬਹੁਤਾ ਇੰਟਰਸਟ ਰੇਟ ਦੇ ਉੱਤੇ ਡਿਪੈਂਡ ਕਰਦਾ, ਮਾਰਕੀਟ ਦੇ ਉੱਤੇ ਡਿਪੈਂਡ ਕਰਦਾ। ਤੇ ਇਹ ਸਾਰਾ ਕੁਝ ਅਮਰੀਕਾ ਕਿੰਨਾ ਕੁ ਟ੍ਰੇਡ ਵਾਰ ਕੀ ਆ, ਉਹਦੀ ਕੀ ਸਿਚੁਏਸ਼ਨ ਹੁੰਦੀ ਆ, ਬੋਰੋਇੰਗ ਕਾਸਟ ਕੀ ਆ, ਇਹ ਸਾਰਾ ਕੁਝ ਉਹਦੇ ਉੱਤੇ ਨਿਰਭਰ ਕਰਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।